ਚੈਨਲ Vakhri Soch ਤੇ ਤੁਹਾਡਾ ਸਵਾਗਤ ਹੈ। ਸੋਨੇ ਚਾਂਦੀ ਦੀਆਂ ਕੀਮਤਾਂ ਨੇ ਫਿਰ ਖੁਸ਼ ਕੀਤੇ ਗਾਹਕ, ਬਾਜ਼ਾਰਾਂ 'ਚ ਖਰੀਦਣ ਵਾਲਿਆਂ ਦੀ ਹਲਚਲ, ਜਾਣੋ ਕਿੰਨਾ ਸਸਤਾ। ਸੋਨੇ ਦੀ ਕੀਮਤ ਵਿੱਚ 15 ਅਪ੍ਰੈਲ ਯਾਨੀ ਮੰਗਲਵਾਰ ਨੂੰ ਗਿਰਾਵਟ ਆਈ ਹੈ। ਇਸ ਦੇ ਨਵੇਂ ਰੇਟ ਕਰੀਬ 250 ਰੁਪਏ ਘਟ ਗਏ ਹਨ, ਜਦੋਂ ਕਿ ਚਾਂਦੀ ਲਗਭਗ 99,800 ਰੁਪਏ ਪ੍ਰਤੀ ਕਿਲੋਗ੍ਰਾਮ ਦੀ ਦਰ ਨਾਲ ਵਿਕ ਰਹੀ ਹੈ। ਯਾਨੀ ਕਿ ਲਗਭਗ 100 ਰੁਪਏ ਦੀ ਕਮੀ ਆਈ ਹੈ। ਜੇਕਰ ਵੱਖ-ਵੱਖ ਸ਼ਹਿਰਾਂ ਵਿੱਚ ਸੋਨੇ ਦੀ ਕੀਮਤ ਦੀ ਗੱਲ ਕਰੀਏ ਤਾਂ ਦਿੱਲੀ ਵਿੱਚ 22 ਕੈਰਟ ਸੋਨਾ ਦੀ ਕੀਮਤ 87,690 ਰੁਪਏ ਹੈ। 24 ਕੈਰਟ ਸੋਨਾ ਪ੍ਰਤੀ 10 ਗ੍ਰਾਮ 95,650 ਰੁਪਏ ਦੀ ਦਰ ਨਾਲ ਵਿਕ ਰਿਹਾ ਹੈ, ਜਦੋਂ ਕਿ ਮੁੰਬਈ ਵਿੱਚ 22 ਕੈਰਟ ਸੋਨਾ 87,540 ਰੁਪਏ ਅਤੇ 24 ਕੈਰਟ ਸੋਨਾ 95,500 ਰੁਪਏ ਪ੍ਰਤੀ 10 ਗ੍ਰਾਮ ਦੀ ਦਰ ਨਾਲ ਵਿਕ ਰਿਹਾ ਹੈ। ਕੋਲਕਾਤਾ ਦੀ ਗੱਲ ਕਰੀਏ ਤਾਂ 22 ਕੈਰਟ ਸੋਨੇ ਦੀ ਕੀਮਤ 85,540 ਰੁਪਏ ਹੈ, ਜਦੋਂ ਕਿ 24 ਕੈਰਟ ਸੋਨੇ ਦੀ ਪ੍ਰਤੀ 10 ਗ੍ਰਾਮ ਕੀਮਤ 95,500 ਰੁਪਏ ਹੈ। ਸੋਨੇ ਦੀਆਂ ਕੀਮਤਾਂ ਘਟੀਆਂ। ਚੇਨਈ ਵਿੱਚ 22 ਕੈਰਟ ਸੋਨਾ 87,540 ਰੁਪਏ ਤੇ ਜਦਕਿ 24 ਕੈਰਟ ਸੋਨਾ 95,500 ਰੁਪਏ ਤੇ ਕਾਰੋਬਾਰ ਕਰ ਰਿਹਾ ਹੈ। ਪਟਨਾ ਵਿੱਚ 24 ਕੈਰਟ ਸੋਨਾ 87,540 ਰੁਪਏ ਜਦਕਿ 24 ਕੈਰਟ ਸੋਨਾ 95,500 ਰੁਪਏ ਤੇ ਕਾਰੋਬਾਰ ਕਰ ਰਿਹਾ ਹੈ। ਜੈਪੁਰ ਵਿੱਚ 22 ਕੈਰਟ ਸੋਨਾ 87,690 ਰੁਪਏ ਤੇ ਵਿਕ ਰਿਹਾ ਹੈ, ਜਦੋਂ ਕਿ 24 ਕੈਰਟ ਸੋਨਾ 95,650 ਰੁਪਏ ਪ੍ਰਤੀ 10 ਗ੍ਰਾਮ ਤੇ ਵਿਕ ਰਿਹਾ ਹੈ। ਇਸ ਤੋਂ ਪਹਿਲਾਂ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਟੈਰਿਫ ਨੂੰ ਲੈ ਕੇ ਉਥਲ-ਪੁਥਲ ਦੇ ਵਿਚਾਲੇ ਸੋਨੇ ਦੀਆਂ ਕੀਮਤਾਂ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਸੀ। ਸੋਨੇ ਦੀ ਪ੍ਰਤੀ 10 ਗ੍ਰਾਮ ਕੀਮਤ 93,300 ਰੁਪਏ ਨੂੰ ਪਾਰ ਕਰ ਗਈ ਸੀ। ਸ਼ੁੱਕਰਵਾਰ ਨੂੰ 24 ਕੈਰਟ ਸੋਨੇ ਦੀ ਕੀਮਤ 93,353 ਰੁਪਏ ਨੂੰ ਪ੍ਰਤੀ 10 ਗ੍ਰਾਮ ਤੇ ਪਹੁੰਚ ਗਈ, ਜਦੋਂ ਕਿ ਇੱਕ ਦਿਨ ਪਹਿਲਾਂ ਇਹ 90,161 ਰੁਪਏ ਤੇ ਵਿਕਿਆ ਸੀ। ਸ਼ੁੱਕਰਵਾਰ ਨੂੰ MCX ਤੇ ਸੋਨੇ ਦੀ ਵਾਅਦਾ ਕੀਮਤ 93,340 ਰੁਪਏ ਤੇ ਸਰਵਕਾਲੀਨ ਉੱਚ ਪੱਧਰ ਤੇ ਪਹੁੰਚ ਗਈ। ਦੁਨੀਆ ਦੀਆਂ ਦੋ ਆਰਥਿਕ ਮਹਾਂਸ਼ਕਤੀਆਂ ਅਮਰੀਕਾ ਅਤੇ ਚੀਨ ਵਿਚਕਾਰ ਟਕਰਾਅ ਕਾਰਨ ਲੋਕਾਂ ਦਾ ਸੋਨਾ ਖਰੀਦਣ ਵੱਲ ਝੁਕਾਅ ਲਗਾਤਾਰ ਵਧ ਰਿਹਾ ਹੈ। ਬਾਜ਼ਾਰ ਮਾਹਿਰਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਸਾਲ 30 ਅਪ੍ਰੈਲ ਨੂੰ ਆ ਰਹੀ ਅਕਸ਼ੈ ਤ੍ਰਿਤੀਆ ਨੂੰ ਦੇਖਦੇ ਹੋਏ ਇਸ ਦੀ ਕੀਮਤ 1 ਲੱਖ ਰੁਪਏ ਤੋਂ ਵੀ ਪਾਰ ਹੋ ਸਕਦੀ ਹੈ। ਬਾਕੀ ਇਸ ਸੰਬੰਧੀ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।